ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਗਿਆਰਾਂ ਸੌ ਬਿਆਸੀ ਅੰਗ ਦੀ ਸ਼ਬਦ ਉਚਾਰਨ ਕਰਦੇ ਹਨ। ਬਸੰਤ ਮਹੱਲਾ ਪੰਜਵਾਂ। ਤਿਸ ਤੂੰ ਸੇਵ ਜਿਨ ਤੂੰ ਕੀਆ। ਕਹਿੰਦੇ ਸੇਵਾ ਕਿਸ ਦੀ ਕਰਨੀ ਹੈ ਸੰਸਾਰ ਦੇ ਵਿੱਚ? ਕਹਿੰਦੇ ਜਿਸ ਨੇ ਤੈਨੂੰ ਪੈਦਾ ਕੀਤਾ ਹੈ। ਸਾਰਾ ਸ਼ਬਦ ਪੰਚਮ ਪਾਤਸ਼ਾਹ ਸੇਵਾ ਵਾਸਤੇ ਦੱਸਦੇ ਹਨ ਕਿ ਸੇਵਾ ਕਿਸ ਦੀ ਕਰਨੀ ਹੈ। ਤਿਸ ਤੂੰ ਸੇਵ ਜਿਨ ਤੂੰ ਕੀਆ, ਤਿਸ ਆਰਾਧ, ਕਹਿੰਦੇ ਉਹਦੀ ਆਰਾਧਨਾ ਕਰ। ਉਸ ਦੀ ਸੇਵਾ ਆਰਾਧਨਾ ਕਰਨ ਦੇ ਨਾਲ ਹੈ, ਨਾਮ ਜਪਣ ਦੇ ਨਾਲ ਉਸ ਦੀ ਸੇਵਾ ਹੈ। ਹੋਰ ਕੋਈ ਢੰਗ ਤਰੀਕਾ ਨਹੀਂ ਹੈ ਰੱਬ ਦੀ ਸੇਵਾ ਕਰਨ ਦਾ। ਤਿਸ ਆਰਾਧ ਜਿਨ ਜੀਉ ਦੀਆ, ਕਹਿੰਦੇ ਜਿਹਨੇ ਤੈਨੂੰ ਇਹ ਜੀ ਦਿੱਤਾ ਹੈ ਉਹਦੀ ਆਰਾਧਨਾ ਕਰ। ਪਹਿਲਾਂ ਸੇਵਾ ਵਾਸਤੇ ਦੱਸੇ ਕਿ ਸੇਵਾ ਉਸ ਦੀ ਕਰਨੀ ਹੈ ਜਿਹਨੇ ਤੈਨੂੰ ਪੈਦਾ ਕੀਤਾ ਹੈ। ਫਿਰ ਭੁਲੇਖਾ ਸੀ ਕਿ ਉਸ ਦੀ ਸੇਵਾ ਕਿਸ ਤਰ੍ਹਾਂ ਹੋਵੇ, ਦੂਰ ਕਰ ਦਿੱਤਾ ਨਾਲ ਲੱਗਦਾ ਗੁਰੂ ਨੇ। ਤਿਸ ਆਰਾਧ, ਕਹਿੰਦੇ ਉਸ ਨੂੰ ਆਰਾਧ, ਉਹਦਾ ਸਿਮਰਨ ਕਰ। ਜਿਨ ਜੀਉ ਦੀਆ ਤਿਸ ਕਾ ਚਾਕਰ ਹੋਵੋ, ਕਹਿੰਦੇ ਉਹਦਾ ਚਾਕਰ ਬਣ ਜਾ, ਨੌਕਰ ਨਹੀਂ ਬਣਨਾ, ਉਹਦਾ ਚਾਕਰ ਬਣਨਾ। ਕਹਿੰਦੇ ਤਿਸ ਕਾ ਚਾਕਰ ਹੋ, ਕਹਿੰਦਾ ਜਿਹੜੀ ਉਹਦੀ ਆਰਾਧਨਾ ਕਰਦਾ ਨਾ, ਚਾਕਰ ਬਣ ਕੇ ਕਰ, ਨੌਕਰ ਬਣ ਕੇ ਨਾ ਕਰ। ਫਿਰ ਡਾਨ ਨਾ ਲਾਗੀ, ਕਹਿੰਦੇ ਫਿਰ ਤੈਨੂੰ ਕੋਈ ਡੰਨ ਨਹੀਂ ਲੱਗੇਗਾ। ਜਦੋਂ ਤੈਂ ਉਸ ਦੀ ਚੌਕਰ ਚਾਕਰੀ ਕੀਤੀ ਹੈ, ਨੌਕਰੀ ਨਹੀਂ ਕੀਤੀ, ਚਾਕਰੀ ਹੈ। ਇਹਦੇ 'ਚ ਫਰਕ ਹੈ ਨੌਕਰੀ ਤੇ ਚਾਕਰੀ ਦੇ ਵਿੱਚ। ਚਾਕਰੀ ਹੈ ਜਿਹੜੀ ਨਿਸ਼ਕਾਮ ਹੈ, ਨੌਕਰੀ ਵਿੱਚ ਤਾਂ ਮਨੋਰਥ ਹੈ।
ਕਹਿੰਦੇ ਤੂੰ ਚਾਕਰੀ ਕਰ ਉਹਦੀ, ਆਰਾਧਨਾ ਕਰ, ਫਿਰ ਤੈਨੂੰ ਕੋਈ ਡੰਨ ਨਹੀਂ ਲੱਗੇਗਾ। ਤਿਸ ਕੀ ਕਰ ਪੋਤਦਾਰੀ, ਸੱਚ ਕੀ ਪੋਤਦਾਰੀ, ਕਿਸੇ ਦੇ ਪੋਤੜੇ ਧੋਣੇ, ਬਗਾਰ ਕਰਨੀ। ਕਹਿੰਦੇ ਉਹਦੀ ਪੋਤਦਾਰੀ ਕਰ, ਰੱਬ ਦੀ ਪੋਤਦਾਰੀ ਕਰ। ਤਿਸ ਕੀ ਕਰ ਪੋਤਦਾਰੀ, ਫਿਰ ਦੁੱਖ ਨਾ ਲੱਗੈ। ਕਹਿੰਦੇ ਫਿਰ ਤੈਨੂੰ ਦੁੱਖ ਨਹੀਂ ਲੱਗੇ। ਅਸੀਂ ਪੋਤਦਾਰੀ ਲੋਕਾਂ ਦੀ ਕਰਦੇ ਹਾਂ, ਰੱਬ ਦੀ ਨਹੀਂ ਕਰਦੇ, ਤਾਂ ਹੀ ਦੁੱਖ ਲੱਗਦਾ। ਕਹਿੰਦੇ ਉਸ ਦੀ ਪੋਤਦਾਰੀ ਕਰ ਜਿਸ ਨੇ ਤੈਨੂੰ ਪੈਦਾ ਕੀਤਾ। ਏਵੜ ਭਾਗ ਹੋ ਜਿਸ ਪ੍ਰਾਣੀ, ਕਹਿੰਦੇ ਜਿਸ ਪ੍ਰਾਣੀ ਦੇ ਏਡੇ ਵੱਡੇ ਭਾਗ ਹੋਣ, ਸੋ ਪਾਏ ਇਹ ਪਦ ਨਿਰਵਾਣੀ। ਕਹਿੰਦੇ ਉਹ ਫਿਰ ਇਸ ਪਦ ਨੂੰ ਪਾ ਦਿੰਦਾ ਨਿਰਵਾਣੀ ਪਦ, ਰੱਬ ਵਾਲਾ। ਨਿਰਵਾਣ ਰੱਬ ਨੂੰ ਕਹਿੰਦੇ, ਜਿਹਨੂੰ ਕੋਈ ਆਦਤ ਨਾ ਹੋਵੇ ਉਹਨੂੰ ਨਿਰਵਾਣ ਕਹਿੰਦੇ। ਕਹਿੰਦੇ ਇਹ ਪਦ ਤੈਨੂੰ ਪ੍ਰਾਪਤ ਹੋ ਜਾਏਗਾ, ਰੱਬ ਵਾਲਾ ਪਦ। ਸੋ ਪਾਏ ਇਹ ਪਦ ਨਿਰਵਾਣੀ ਰਹੋ। ਦੂਜੀ ਸੇਵਾ, ਹੁਣ ਇੱਕ ਪਾਸੇ ਰੱਬ ਦੀ ਸੇਵਾ, ਇੱਕ ਪਾਸੇ ਦੂਸਰੀ ਸੇਵਾ ਸੰਸਾਰ ਦੀ। ਦੇਖੋ ਦੋਨੋਂ ਗੱਲਾਂ ਦਾ ਨਿਰਣਾ ਕਰ ਦਿੱਤਾ। ਪਹਿਲਾਂ ਸੇਵਾ ਦੱਸਤੇ ਕਿਹਦੀ ਕਰਨੀ ਹੈ, ਫਿਰ ਹੁਣ ਦੂਸਰੀ ਸੇਵਾ ਵਾਸਤੇ ਦੱਸਦੇ। ਦੂਜੀ ਸੇਵਾ ਜੀਵਨ ਬਿਰਥਾ। ਕਹਿੰਦੇ ਜੀਵਨ ਬਿਰਥੇ ਹੀ ਚਲਿਆ ਜਾਂਦਾ, ਕਿਸੇ ਕੰਮ ਨਹੀਂ ਲੱਗਦਾ। ਬਿਰਥਾ ਉਸ ਨੂੰ ਕਹਿੰਦੇ ਨੇ ਜਿਹੜੀ ਚੀਜ਼ ਕੋਈ ਕੰਮ ਨਾ ਆਵੇ। ਫਿਰ ਜੀਵਨ ਬਿਰਥਾ ਚਲਿਆ ਗਿਆ। ਕਿਉਂ? ਦੂਸਰਿਆਂ ਦੀ ਸੇਵਾ ਕਰਨ ਦੇ ਨਾਲ। ਰੱਬ ਦੀ ਸੇਵਾ ਨਹੀਂ ਕੀਤੀ, ਦੂਸਰਿਆਂ ਦੀ ਸੇਵਾ ਕੀਤੀ ਹੈ, ਜੀਵਨ ਬਿਰਥਾ ਚਲਿਆ ਗਿਆ। ਦੂਜੀ ਸੇਵਾ ਜੀਵਨ ਬਿਰਥਾ, ਕੁਛ ਨਾ ਹੋਈ ਹੈ ਪੂਰਨ ਅਰਥ। ਕਹਿੰਦੇ ਕੋਈ ਪੂਰਨ ਸੇਵਾ ਤੇਰੀ ਹੋਈ ਨਹੀਂ ਪੂਰੀ, ਕੋਈ ਅਰਥ ਨਹੀਂ ਨਿਕਲਿਆ, ਕੋਈ ਲੇਖੇ ਵਿੱਚ ਨਹੀਂ ਲੱਗੀ ਦੂਜੀ ਸੇਵਾ ਤੇਰੀ।
ਆਪਣੇ ਗੁਰੂ ਦੀ ਸੇਵਾ ਤੋਂ ਬਿਨਾਂ, ਰੱਬ ਦੀ ਸੇਵਾ ਤੋਂ ਬਿਨਾਂ ਹੋਰ ਸੇਵਾ ਸੰਸਾਰ ਦੀ ਬਿਰਥੀ ਹੈ। ਇਹ ਗੱਲ ਤਾਂ ਅਸੀਂ ਲੁਕੋ ਲਈ, ਦੱਸੀ ਨਹੀਂ ਕਿ ਦੂਸਰੀ ਸੇਵਾ ਜਿਹੜੀ ਸਾਰੀ ਬਿਰਥੀ ਹੈ। ਸੇਵਾ ਤਾਂ ਰੱਬ ਦੀ ਕਰਨੀ ਹੈ। ਰੱਬ ਦੀ ਸੇਵਾ ਆਰਾਧਨੇ ਦੇ ਨਾਲ ਹੁੰਦੀ ਹੈ, ਸਿਮਰਨ ਦੇ ਨਾਲ ਹੈ। ਦੂਜੀ ਸੇਵਾ ਕਹਿੰਦੇ ਬਿਰਥੀ ਹੈ। ਦੂਜੀ ਸੇਵਾ ਜੀਵਨ ਬਿਰਥਾ, ਕੁਛ ਨਾ ਹੋਈ ਹੈ ਪੂਰਨ ਅਰਥ। ਮਾਨਸ ਸੇਵਾ ਖਰੀ, ਕਹਿੰਦੇ ਮਾਨਸ ਸੇਵਾ ਨੂੰ ਖਰੀ ਭੰਦਾ। ਮਾਨਸ ਸੇਵਾ ਖਰੀ ਦਹੇਲੀ, ਕਹਿੰਦੇ ਪਰ ਦਹੇਲੀ ਹੈ, ਦੁੱਖ ਦਿੰਦੀ ਹੈ। ਦਹੇਲੀ ਉਹਨੂੰ ਕਹਿੰਦੇ ਆ ਜਿਹੜੀ ਦੁਖੀ ਕਰਦੀ ਹੈ, ਜਿੱਥੋਂ ਦੁੱਖ ਜੰਮਦੇ ਹਨ। ਮਾਨਸ ਸੇਵਾ ਖਰੀ ਦਹੇਲੀ, ਸਾਧ ਕੀ ਸੇਵਾ ਸਦਾ ਸਹੇਲੀ। ਕਹਿੰਦੇ ਜਿਹੜੀ ਸਾਧ ਦੀ ਸੇਵਾ ਹੈ ਇਹ ਸਦਾ ਹੀ ਫਿਰ ਸੁੱਖ ਦੇਣੇ ਵਾਲੀ ਹੈ। ਸਹੇਲੀ ਨਾ ਉਹਨੂੰ ਕਹਿੰਦੇ ਜਿਹੜੀ ਦੁੱਖ ਸੁੱਖ ਵਿੱਚ ਕੰਮ ਆਉਂਦੀ ਹੈ, ਉਹਨੂੰ ਸਹੇਲੀ ਕਹਿੰਦੇ ਆ। ਕਹਿੰਦੇ ਸਾਧ ਦੀ ਸੇਵਾ ਸਹੇਲੀ ਹੈ, ਮਾਨਸ ਕੀ ਸੇਵਾ ਜਿਹੜੀ ਦਹੇਲੀ ਹੈ। ਨਿਰਣਾ ਕਰਦੇ ਆ ਪੰਚਮ ਪਾਤਸ਼ਾਹ ਕਿ ਕਿਹੜੀ ਚੀਜ਼ ਸਾਡੇ ਵਾਸਤੇ ਚੰਗੀ ਹੈ, ਕਿਹੜੀ ਮਾੜੀ ਹੈ। ਸਾਧ ਕੀ ਸੇਵਾ ਸਦਾ ਸਹੇਲੀ, ਕਹਿੰਦੇ ਸਦਾ ਹੀ ਸਹੇਲੀ ਹੈ, ਸਦਾ ਹੀ ਤੇਰੇ ਸਾਥ ਦੇਣੇ ਵਾਲੀ ਹੈ। ਸਪਸ਼ਟ ਕਰ ਦਿੱਤਾ ਪੰਚਮ ਪਾਤਸ਼ਾਹ ਨੇ। ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ। ਕਹਿੰਦੇ ਇਹ ਦੋ ਸੇਵਾ ਕਰਨੀ ਹੈ, ਇੱਕ ਸੰਤਾਂ ਦੀ, ਇੱਕ ਰਾਮ ਦੀ। ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਹੈ। ਕਹਿੰਦੇ ਰਾਮ ਦੀ ਸੇਵਾ ਤਾਂ ਕਰਨੀ ਆ, ਉਹ ਮੁਕਤੀ ਦਾ ਦਾਤਾ ਹੈ। ਸੰਤਾਂ ਦੀ ਕਿਉਂ ਕਰਨੀ ਹੈ, ਸਾਧੂਆਂ ਦੀ ਕਿਉਂ ਕਰਨੀ ਹੈ? ਰਾਮ ਜੋ ਦਾਤਾ ਮੁਕਤ ਹੈ, ਸੰਤ ਜਪਾਵੇ ਨਾਮ। ਕਹਿੰਦੇ ਸੰਤਾਂ ਨੇ ਨਾਮ ਜਪਾਉਣਾ ਤਾਂ ਸੰਤਾਂ ਦੀ ਸੇਵਾ ਕਰਨੀ ਹੈ।
ਆਪਾਂ ਤਾਂ ਦੋਨੇ ਸੇਵਾ ਨਹੀਂ ਕਰਦੇ ਇਹ, ਨਾ ਆਪਾਂ ਰਾਮ ਦੀ ਕਰਦੇ ਹਾਂ, ਨਾ ਆਪਾਂ ਸੰਤਾਂ ਦੀ ਕਰਦੇ ਹਾਂ। ਸਾਧ ਕੀ ਸੇਵਾ ਸਦਾ ਸੁਹੇਲੀ, ਜੇ ਲੋੜੇ ਸਦਾ ਸੁਖ ਭਾਈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਕਹਿੰਦੇ ਭਾਈ ਜੇ ਤੂੰ ਸਦਾ ਹੀ ਸੁੱਖ ਚਾਹੁੰਦਾ ਹੈ, ਸੁੱਖ ਤਾਂ ਆਪਾਂ ਸਾਰੇ ਚਾਹੁੰਦੇ ਹਾਂ, ਕੋਈ ਇਹੋ ਜਿਹਾ ਮਨੁੱਖ ਨਹੀਂ ਜਿਹੜਾ ਦੁੱਖ ਮੰਗਦਾ, ਪਰ ਬਚਨ ਕਰਦੇ ਹਨ ਪਾਤਸ਼ਾਹ, ਕਹਿੰਦੇ ਭਾਈ ਜੇ ਤੂੰ ਸਦਾ ਹੀ ਸੁੱਖ ਚਾਹੁੰਦਾ ਹੈ, ਜੇ ਲੋੜੇ ਸਦਾ ਸੁੱਖ ਭਾਈ, ਸਾਧੂ ਸੰਗਤ, ਕਹਿੰਦੇ ਸਾਧੂਆਂ ਦੀ ਸੰਗਤ ਕਰ ਲੈ। ਬਹੁਤ ਸਿੱਧੇ ਲਫ਼ਜ਼ਾਂ ਦੇ ਵਿੱਚ ਗੁਰੂ ਫਰਮਾਨ ਕਰਦੇ ਆ, ਕਹਿੰਦੇ ਜੇ ਤੈਨੂੰ ਲੋੜ ਹੈ, ਸੁੱਖਾਂ ਦੀ ਲੋੜ ਹੈ ਤੈਨੂੰ, ਕੀ ਕਰਮ ਕਰਨਾ? ਸਾਧੂ ਸੰਗਤ ਗੁਰੇ ਬਤਾਈ। ਕਹਿੰਦੇ ਮੈਨੂੰ ਗੁਰੂ ਨੇ ਬਤਾਈ ਹੈ, ਮੈਨੂੰ ਗੁਰੂ ਨੇ ਦੱਸਿਆ ਮੇਰੇ ਨੇ ਕਿ ਜੇ ਤੂੰ ਸਦਾ ਹੀ ਸੁਖੀ ਰਹਿਣਾ ਚਾਹੁੰਦਾ ਹੈ ਤਾਂ ਸਾਧੂਆਂ ਦੀ ਸੰਗਤ ਕਰ ਲੈ। ਸਤਿ ਜੀ, ਕੋਈ ਔਖਾ ਕੰਮ ਨਹੀਂ, ਜਮੀ ਸੌਖਾ ਕੰਮ ਦੱਸਿਆ। ਕੋਈ ਧਨ ਦੀ ਲੋੜ ਨਹੀਂ, ਕੋਈ ਕਿਰਿਆ ਕਰਮ ਕਰਨ ਦੀ ਲੋੜ ਨਹੀਂ, ਕੇਵਲ ਤੇ ਕੇਵਲ ਸਾਧੂਆਂ ਦੀ ਸੰਗਤ ਕਰਨੀ ਹੈ। ਜੇ ਲੋੜੇ ਸਦਾ ਸੁਖ ਭਾਈ, ਸਾਧੂ ਸੰਗਤ ਗੁਰਹਿ ਬਤਾਈ। ਕਹਿੰਦੇ ਮੈਨੂੰ ਤਾਂ ਗੁਰੂ ਨੇ ਦੱਸਿਆ ਮੇਰੇ, ਆਪਣੀ ਗੱਲ ਨਹੀਂ ਕਰਦੇ ਪੰਚਮ ਪਾਤਸ਼ਾਹ, ਆਪਣੇ ਗੁਰੂ ਦੀ ਗੱਲ ਕਰਦੇ ਆ। ਕਹਿੰਦੇ ਜੋ ਕੁਛ ਮੈਨੂੰ ਮੇਰੇ ਗੁਰੂ ਨੇ ਕਿਹਾ ਕਿ ਜੇ ਤੁਹਾਨੂੰ ਸੁੱਖਾਂ ਦੀ ਲੋੜ ਹੈ ਤਾਂ ਸਾਧੂ ਦੀ ਸੰਗਤ ਕਰੋ। ਸਾਧੂ ਸੰਗਤ ਗੁਰੇ ਬਤਾਈ, ਉਹਾਂ ਜਪੀਏ ਕੇਵਲ ਨਾਮ। ਕਹਿੰਦੇ ਉੱਥੇ ਕੇਵਲ ਨਾਮ ਜਪਿਆ ਜਾਂਦਾ ਹੈ ਸਾਧੂਆਂ ਦੀ ਸੰਗਤ ਦੇ ਵਿੱਚ। ਸੰਤ ਮੰਡਲੀ ਵਾਸਤੇ ਆਪਾਂ ਵਿਚਾਰ ਕੀਤੀ ਸੀ ਇੱਕ ਦਿਨ, ਕਿ ਸੰਤ ਮੰਡਲੀ ਦੇ ਵਿੱਚ ਨਾਮ ਜਪਿਆ ਜਾਂਦਾ, ਜਿੱਥੇ ਸਾਧੂਆਂ ਦੀ ਸੰਗਤ ਹੈ ਉੱਥੇ ਨਾਮ ਜਪਿਆ ਜਾਂਦਾ। ਵਹਾਂ ਜਪੀਏ ਕੇਵਲ ਨਾਮ। ਸਾਧੂ ਸੰਗਤ ਪਾਰ ਗ੍ਰਾਮ, ਗ੍ਰਾਮ ਤੋਂ ਪਰੇ ਚਲੇ ਗਿਆ ਪਿੰਡ, ਗ੍ਰਾਮ ਪਿੰਡ ਨੂੰ ਕਹਿੰਦੇ। ਇਹ ਪਿੰਡ ਤੋਂ ਪਰੇ ਚਲੇ ਗਿਆ, ਕਿੱਥੇ ਚਲੇ ਗਿਆ? ਦੁਨੀਆ ਤੋਂ ਪਰੇ ਚਲੇ ਗਿਆ, ਸੱਚਖੰਡ 'ਚ ਚਲੇ ਗਿਆ। ਭੇਜਤਾ ਬਾਬੇ ਨਾਨਕ ਦੀ ਬਾਣੀ ਨੇ ਸੱਚਖੰਡ 'ਚ। ਸਾਧੂ ਸੰਗਤ ਕਹਿੰਦੇ ਸਾਧੂਆਂ ਦੀ ਸੰਗਤ ਕਰਕੇ ਪਾਰ ਗ੍ਰਾਮ, ਪਾਰ ਗ੍ਰਾਮ ਹੈ ਨਾ ਜਿਹੜਾ, ਇਹ ਦੁਨੀਆ ਨੂੰ ਛੱਡ ਕੇ, ਪਿੰਡ ਨੂੰ ਛੱਡ ਕੇ, ਸੰਸਾਰ ਨੂੰ ਛੱਡ ਕੇ ਰੱਬ ਦੇ ਕੋਲ ਪਹੁੰਚਣਾ, ਸੱਚਖੰਡ 'ਚ ਪਹੁੰਚਣਾ। ਸਾਧੂਆਂ ਦੀ ਸੰਗਤ ਕਿੱਥੇ ਲੈ ਗਈ ਮਨੁੱਖ ਨੂੰ? ਸੱਚਖੰਡ 'ਚ। ਸਾਧੂ ਸੰਗਤ ਪਾਰ ਗ੍ਰਾਮ ਸਗਲ ਤਤ ਮੈਂ ਤਤ ਗਿਆਨ। ਸਗਲ ਤਤ ਮੈਂ ਕਹਿੰਦੇ ਸਾਰੇ ਤੱਤਾਂ ਵਿੱਚੋਂ ਮੈਂ ਤਤ ਗਿਆਨ। ਕਹਿੰਦੇ ਜਿਹੜਾ ਤੱਤ ਹੈ ਗਿਆਨ ਹੈ, ਤੱਤ ਨਾ ਰੱਬ ਨੂੰ ਕਹਿੰਦੇ ਆ। ਜੇਕਣਾ ਗੱਲਾਂ ਕਰਦੇ ਆ ਕਿ ਅਸੀਂ ਤਾਂ ਤੱਤ ਕੱਢ ਲਿਆ, ਕੋਈ ਗੱਲ ਲੱਭ ਜਾਣੀ ਵਿੱਚੋਂ ਕਿ ਕਿਉਂ ਲੜਾਈ ਪੈਂਦੀ ਹੈ, ਕਿਉਂ ਝਗੜਾ ਹੁੰਦਾ ਹੈ, ਗੱਲ ਦੀ ਸੋਝੀ ਆ ਜਾਣੀ, ਉਸ ਨੂੰ ਗਿਆਨ ਕਹਿੰਦੇ ਆ। ਕਹਿੰਦੇ ਜਿਹੜਾ ਗਿਆਨ ਹੈ ਇਹ ਤੱਤ ਹੈ, ਇਹ ਰੱਬ ਹੈ। ਹੁਣ ਕਿਹੜਾ ਤੱਤ ਕੱਢਿਆ ਕਿ ਸਾਧੂਆਂ ਦੀ ਸੰਗਤ ਦੇ ਨਾਲ ਸੱਚਖੰਡ ਵਿੱਚ ਜਾਂਦਾ ਹੈ, ਸਾਧੂਆਂ ਦੀ ਸੰਗਤ ਦੇ ਨਾਲ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਸਗਲ ਤੱਤ ਮੈਂ ਤਤ ਗਿਆਨ, ਸਰਬ ਧਿਆਨ ਮੈਂ ਏਕ ਧਿਆਨ। ਕਹਿੰਦੇ ਸਾਰੇ ਧਿਆਨਾਂ ਵਿੱਚੋਂ ਏਕ ਧਿਆਨ ਹੈ, ਜਿਹਦਾ ਇੱਕ ਦੇ ਨਾਲ ਧਿਆਨ ਲੱਗ ਜਾਂਦਾ, ਇੱਕ ਦੇ ਨਾਲ ਲਿਵ ਲੱਗ ਜਾਂਦੀ ਹੈ।
ਇੱਕ ਦੇ ਉੱਪਰ ਆਸ ਹੋ ਜਾਂਦੀ ਹੈ। ਕਹਿੰਦੇ ਇਹ ਧਿਆਨ ਹੈ ਸਾਰੇ ਧਿਆਨਾਂ ਵਿੱਚੋਂ, ਸਰਬ ਧਿਆਨ ਮੈਂ ਏਕ ਧਿਆਨ। ਹਰ ਕੀਰਤਨ, ਕਹਿੰਦੇ ਹਰ ਦੀ ਕਿਰਤ ਕਰਨੀ, ਤਨ ਦੇ ਨਾਲ ਰੱਬ ਦੀ ਕਿਰਤ ਕਰਨੀ। ਮੈਂ ਉੱਤਮ ਧੁਨਾ, ਕਹਿੰਦੇ ਫਿਰ ਉੱਤਮ ਧੁਨ ਪੈਦਾ ਹੁੰਦੀ ਹੈ। ਨਾਨਕ ਗੁਰ ਮਿਲ, ਨਾਨਕ ਗੁਰ ਮਿਲ, ਕਹਿੰਦੇ ਜਦੋਂ ਗੁਰ ਮਿਲ ਗਿਆ ਤੈਨੂੰ, ਗੁਰ ਮਿਲ ਗਾਏ, ਕਹਿੰਦੇ ਇਹਨੂੰ ਗਾ ਹੁਣ ਗੁਣ ਨੂੰ।